ਹਾਂ ਤੈਨੂੰ ਮੇਰੀ ਸੁਣ ਲਾ
ਮੈਂ ਸਹੁੰ ਖਾ ਜਾਣਾ ਨਹੀਂ ਕਰ ਮੈਂ ਕਿਹਾ ਮੈਂ
ਉਦੋਂ ਨਹੀਂ ਆਪਾਂ ਤੈਨੂੰ ਦੱਸ
ਸੌ ਖਾ ਬਾਬਾ ਸ਼ਹੀਦਾਂ ਦੀ
ਬਾਬੇ
ਦਈਏ
ਹਾਂ ਸੁਣ
ਨਾ ਨਾ ਬਾਬੇ
ਤੁਸੀਂ ਮੇਰੇ ਭਰਾ
ਹਾਂ
ਸ਼ਹੀਦਾਂ ਨਹੀਂ
ਜੇ ਬਾਬੇ ਸ਼ਹੀਦਾਂ ਦੀ
ਅੱਜ
ਹੁਣ ਨਹੀਂ ਬਖਸ਼ਣਾ ਇਹਨੂੰ
ਸਹੁੰ
ਤੋਂ ਬਾਅਦ ਤੂੰ ਇੱਧਰ ਨਹੀਂ
ਬਸ ਨਾ
ਬਾਬਾ ਦੀਪ ਸਿੰਘ
ਹੋਣਾ ਮੈਂ ਤੈਨੂੰ ਹਾਂ
ਇਹ ਇਹਦੀ ਬਣਾ ਨਾਲ ਇਹਦੀ ਬਣਾ ਸਿੱਧਾ ਕਰ
ਤੋਂ ਬਿਨਾ ਮੈਂ ਕੁਝ ਨਹੀਂ ਲੈਂਦਾ ਇਹਦੀ ਸਹੁੰ ਮੈਂ ਅੱਜ ਤੋਂ ਬਾਅਦ ਤੁਸੀਂ ਕੁਛ ਨਾ ਕਰੋ
ਉਹ ਕੋਈ ਨਹੀਂ ਮੈਂ ਤੇ ਡਿਊਟੀ ਤੇ ਆ
ਤੇਰਾ ਹੀ ਭਰਾ ਵਾਂਗੂ ਤੁਰਿਆ ਮੋਂਟੀ ਮੇਰਾ ਯਾਰ ਹੀ ਮੈਂ ਕਿਹਾ ਨਹੀਂ ਮੇਰਾ ਭਰਾ ਏ
ਬਸ ਇਹਦੀ ਬਣਾ।
ਮੈਂ ਮੈਂ ਕਿਹਾ ਅੱਜ ਤੋਂ
ਪਰ ਤੂੰ ਸਾਡੀ ਕਰਤੂਤ ਮਾੜੀ ਕੀਤੀ ਓ।
ਬਸ
ਬਾਅਦ
ਕੰਮ ਦਾ ਬਾਈ ਯਾਰ
ਨਾ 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 ਨਾ
ਬਾਬਾ ਦੀਪ ਸਿੰਘ ਦੀ ਸਹੁੰ ਮੈਂ ਨਹੀਂ ਕੁਝ ਕਰਦਾ
ਤੂੰ ਇੱਧਰ ਕਿਤੇ ਆਏ ਕੋਣ
ਸੌ ਸਾਲ ਖਾਣੇ ਤੇਰੇ ਵੀ ਛੱਡ ਚ
ਮੈਂ
ਨਹੀਂ ਕਰਦਾ ਨਾ ਕਰੋ ਪਾਲੇ
ਬੜਾ ਨਾਲ ਭੈਣ ਚੋਦ ਦੇ
ਹਾਂ
ਮੈਂ ਵੀਰ
ਨਾ ਕਰੋ
ਮੈਂ ਤਾਂ ਛੱਡ ਛੱਡ
ਰੋਜ਼ ਗੱਲ ਕਰ
ਮੈਂ
ਭੈਣ ਚੋਦਾ ਲੋਕਾਂ ਨੂੰ ਲਿਆਏ ਕਰਦਾ ਤੂੰ
ਮੈਂ ਕਿਹਾ ਪਾਲੇ ਵੀਰ ਸਹੁੰ ਲੱਗੇ ਅੱਜ ਤੋਂ ਬਾਅਦ ਬਾਬਾ ਦੀਪ ਸਿੰਘ ਵਾਲਾ ਹਥਿਆਰ ਨਹੀਂ ਕਰਦਾ
ਬਸ।
ਜੇ ਤੂੰ ਅੱਜ ਤੋਂ ਬਾਅਦ ਪੈੜੀ ਚ ਲੱਗ ਗਿਆ ਆਪਣੇ ਨੇੜ ਆ ਗਿਆ ਨਾ ਉਹਨੂੰ ਉਧਰ ਹੀ ਫੜਨ ਲੱਗਿਆ ਤੇਰਾ ਬਚਾ ਗਈ ਤੇ ਜਾਣ ਲੋਲੇ ਬਾਹਰ ਅੱਜ ਤੋਂ ਬਾਅਦ ਪੈੜੀ ਚ ਨਹੀਂ ਆਉਣਾ ਤੇ ਤੁਸੀਂ ਤਾਂ ਲੋਣ
ਨਹੀਂ ਕਰਦਾ ਨਹੀਂ ਕਰਦਾ
ਇੱਥੇ ਖਲੋ ਇੱਥੇ ਖਲੋ
ਮੈਂ ਡਿਊਟੀ ਤੇ ਯਾਰ ਤੂੰ
ਸਾਡਾ ਤੂੰ
ਇੱਥੇ ਖਲੋ ਕਿੰਨੇ ਗਿਆ ਸੀ
ਇੱਥੇ ਇੱਥੇ ਰਵੋ
ਆਪਣਾ ਆਇਆ ਕਾਪੀ ਫੜਾ ਤੂੰ
ਕਿੰਨੇ ਗਿਆ ਸੀ
ਮੈਂ ਤੇ ਆਇਆ ਵੈਸੇ ਡਿਊਟੀ ਤੇ ਆਇਆ
ਵੈ- ਡਿਊਟੀ ਆਪਣੀ ਨੇਤੇ ਨੇ
ਯਾਰ ਤੂੰ ਨਾ ਧੋਖਾ ਕਰਦਾ
ਡਿਊਟੀ ਹੈ ਨਹੀਂ ਨਹੀਂ ਡਿਊਟੀ ਹੈ ਯਾਰ ਐਵੇਂ ਕਿਹੜੀ ਗੱਲ ਹੈ।
ਨੇਤਾ ਕਿਹਾ ਸੀ ਫੇਰ?
ਨਹੀਂ ਤੇਰਾ ਜਲੂਸ ਕੱਢਣਾ ਹੀ ਹੋਣਾ ਤੂੰ ਲੋਕਾਂ ਦਾ ਕੱਢਿਆ ਨਾ ਤੇਰਾ ਹੀ ਕੱਢਣਾ ਹੀ
ਮੈਂ ਕਿਹਾ ਇਸ ਤੋਂ ਬਾਅਦ ਸਹੁੰ ਹੈਗੀ ਕੋਈ
ਤੇਰਾ ਨਾ ਕੱਢਾਂਗੇ ਤਾਂ ਕਿ ਤੂੰ ਬੰਦੇ ਤੂੰ ਕਾਰ ਦਾ ਬੰਦਾ ਨਾ ਤੇਰਾ ਦੱਸਾਂ ਤੇਰਾ ਵੀ
ਇਸ ਤੋਂ ਪਾਲੇ ਵੀਰ ਤੋਂ ਵੱਡੀ ਸਹੁੰ ਹੈਗੀ ਆ
ਕੌਣ ਹੈਗਾ ਇਹ ਕੌਣ ਹੈਗਾ ਕਿਹਦਾ
ਇਹ ਸਾਲਾ ਕਾਰ ਦਾ ਪੀਏ ਦਾ ਹੀ ਇਹਦਾ ਨਾ ਸੰਧੂ ਦਾ ਤੇਰੇ ਬੰਦੇ
ਗੁੱਲੂ ਵੀਰ ਤੂੰ ਵੀ ਮੈਨੂੰ ਜਾਣਦਾ ਮੈਂ ਸਹੁੰ
ਮੰਨੇ ਭਾ ਪਰ ਤੂੰ ਗੱਲ ਉਹ ਕੀਤੀ ਨਹੀਂ ਵੀਰ ਮੇਰਿਆ ਹਾਂ ਬਸ।
ਬਾਅਦ ਤੈਨੂੰ ਸਾਡਾ ਹੀ ਪਤਾ ਹੀ ਫਿਰ ਅੱਜ ਤੋਂ ਬਾਅਦ ਤੂੰ ਜਿੱਧਰ ਕਰਦਾ ਨਾ ਕਰੀ ਜਾ ਆਪਣਾ ਸਾਡੇ ਨਾਲ ਨਾ ਕਿਤੇ
ਲੱਭਣਾ ਨਹੀਂ
ਹਾਂ।
ਸ਼ਹੀਦਾਂ ਦੀ
ਤੈਨੂੰ ਭਰਾਵਾਂ ਵਾਂਗੂ ਸਮਝੇ ਬੁਲਾਰੀਆਂ ਤੂੰ ਕਰਤੂਤ ਨਹੀਂ ਮਾੜੀ ਕੀਤੀ ਅਜੇ ਤੂੰ ਸ਼ਹੀਦਾਂ ਬਹਿ ਕੇ ਸੌ ਖਾਦੀ ਬੁਲਾਰੀਆਂ ਤੇ ਕੀਤੀ ਨਾ ਬਹਿ ਕੇ ਦਫ਼ਤਰ ਕੀ ਗੱਲ ਦੀ ਤੇਰੇ ਨਾਲ ਮੁੱਕਰੇ ਨਹੀਂ ਤੇਰੇ ਕੋਲ ਨਹੀਂ ਮੁੱਕਰੇ ਕਿਉਂ ਮੁੱਕਰੇ ਹਰ ਗੱਲੋਂ ਤੇਰੇ ਨਾਲ ਮੈਂ ਖੁਦ ਅੰਦਰ ਰਿਹਾ ਤੇਰੇ ਘਰ
ਸ਼ਹੀਦਾਂ ਨੂੰ ਮੰਨਦੇ ਹੋ? ਮੈਂ ਉਹਨਾਂ ਵੀ ਖਾਧੀ ਸੀ ਉਹਨਾਂ ਵੀ ਮੈਂ ਖਾ ਲਈਆਂ ਸਹੁੰ ਮੈਨੂੰ ਮੈਂ ਕਿਹਾ ਨਹੀਂ ਕਰ ਚਲੋ ਮੈਨੂੰ ਮੈਨੂੰ ਮਾਫੀ ਦਿਓ ਮੈਂ ਮੁੱਕਰ ਮੈਂ ਕਿਹਾ ਮੈਨੂੰ ਸਹੁੰ ਅੱਜ ਤੋਂ ਬਾਅਦ ਨਹੀਂ ਹੋਗਾ ਗੱਲ ਮੁੱਕੀ ਤੁਸੀਂ ਆਪਣਾ ਤੁਹਾਨੂੰ ਮੇਰੇ।
ਤੇਰੇ ਘਰ ਅੱਜ ਤੋਂ ਖੁਦ ਅੰਦਰ ਰਿਹਾ ਤੇਰੇ ਘਰ।